ਮੰਨ ਕੇ ਸਾਡੇ ਧਰਮ ਦੇ ਵਿੱਚ ਆ ਜਾਓ। ਪਰ ਨੌਵੇਂ ਪਾਤਸ਼ਾਹ ਜੀ ਨੇ ਆਪਣਾ ਧਰਮ ਨਿਰਪੱਖ ਕੀਤਾ ਤੇ ਬੜੇ ਦੁਖੀ ਲੋਕ ਸੀ ਜਿਹੜੇ ਕਸ਼ਮੀਰੀ ਪੰਡਤ, ਜਿਨ੍ਹਾਂ ਨੇ ਆ ਕੇ ਫਰਿਆਦ ਕੀਤੀ, ਉਹਨਾਂ ਦੀ ਖਾਤਰ ਮਹਾਰਾਜ ਨੇ ਸ਼ਹੀਦੀ ਦਿੱਤੀ। ਉਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੁਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਦੋਂ ਗੋਬਿੰਦ ਰਾਏ ਸੀ ਸਾਧ ਸੰਗਤ ਜੀ। 9 ਸਾਲ ਦੀ ਉਮਰ ਸੀ ਗੁਰੂ ਮਹਾਰਾਜ ਜਦੋਂ ਮਹਾਰਾਜ ਜੀ ਦੀ ਸ਼ਹੀਦੀ ਹੋਈ। ਤੇ ਨੌਵੇਂ ਪਾਤਸ਼ਾਹ ਜੀ ਦਾ ਜਿਹੜਾ ਸੀਸ ਸੀਗਾ ਉਹ ਭਾਈ ਜੀਵਨ ਸਿੰਘ, ਜਿਸ ਤੋਂ ਬਾਅਦ ਭਾਈ ਜੈਤਾ ਜੀ ਬਣੇ, ਉਹ ਅਨੰਦਪੁਰ ਸਾਹਿਬ ਲੈ ਕੇ ਸੀਸ ਆਏ। ਬੜੀ ਘਟਨਾ ਦੇ ਨਾਲ, ਬੜੇ ਕਠਿਨ ਸਮੇਂ ਦੇ ਬੜੇ ਕਠਿਨ ਰਸਤੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲਿਆਂਦਾ ਉਹਨਾਂ। ਤੇ ਭਾਈ ਲੱਖੀ ਸ਼ਾਹ ਸੀ ਜਿਹੜਾ ਦਿੱਲੀ ਦੇ ਵਿੱਚ, ਭਾਈ ਲੱਖੀ ਸ਼ਾਹ ਵਣਜਾਰਾ ਸੀ ਜਿਹੜਾ, ਉਹਨੇ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਆਪਣੇ ਘਰ ਦੇ